ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਵਿਖੇ ਜੋ ਸਾਲਾਨਾ 40 ਰੋਜ਼ਾ ਯਾਤਰਾ ਚੱਲ ਰਹੀ ਹੈ, ਉਹ ਅੱਜ 23 ਅਗਸਤ 2025 ਦਿਨ ਸ਼ਨੀਵਾਰ ਨੂੰ 39ਵੇਂ ਦਿਨ 'ਚ ਦਾਖਲ ਹੋ ਗਈ ਅਤੇ ਸਿਰਫ ਇੱਕ ਦਿਨ ਹੀ ਯਾਤਰਾ ਦੀ ਸੰਪੂਰਨਤਾ ਨੂੰ ਬਾਕੀ ਰਹਿ ਗਿਆ ਹੈ, ਜਦਕਿ 24 ਅਗਸਤ, 23-24 ਅਗਸਤ ਦੀ ਮੱਧ ਰਾਤ ਨੂੰ ਤੜਕਸਾਰ 2 ਵਜੇ ਦਸੂਹਾ ਤੋਂ ਪੈਦਲ ਯਾਤਰਾ ਕਰੀਬ 17 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਟਿੱਲੇ ਤੇ ਪਹੁੰਚੇਗੀ। ਅੱਜ 23 ਅਗਸਤ 2025 ਦਿਨ ਸ਼ਨੀਵਾਰ ਨੂੰ ਯਾਤਰਾ ਦੇ 39ਵੇਂ ਦਿਨ ਮੌਸਮ ਨੇ ਤੇ ਸ਼ਿਵਭਗਤਾਂ ਨੇ ਜਲਧਾਰਾ 'ਚ ਕੋਈ ਕਸਰ ਨਹੀਂ ਛੱਡੀ। ਅੱਜ ਇੰਜ ਜਾਪ ਰਿਹਾ ਸੀ ਜਿਵੇਂ ਵਰਖਾ ਆਪਣਾ ਰੁਦਰ ਰੂਪ ਦਿਖਾ ਰਹੀ ਹੋਵੇ, ਜਦਕਿ ਸ਼ਿਵਭਗਤ ਇਸ ਦੇ ਬਾਵਜੂਦ ਪਵਿੱਤਰ ਸ਼ਿਵਲਿੰਗ ਦਾ ਜਲ ਅਭਿਸ਼ੇਕ ਕਰਨ ਲਈ ਟਿੱਲੇ ਤੇ ਪਹੁੰਚੇ।
बोलिए राम भक्त राम भक्त वीर हनुमान की जय, विष्णु भगवान की जय, महालक्ष्मी माता की आओ, भक्त हमारी की आओ, भोले वाले की आओ, काशी वाले बाबा गरीब राम की आओ। जय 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 बजरंग बली, महावीर हनुमान, सर्वशक्तिमान करी कल्याण, सीता सीताराम। बोलो सियापति रामचंद्र भगवान की जय। कृपा करो कृपा के सागर, हे प्रभु हे मेरे मालिक, रक्षा करो मालिक, सुरक्षा।